ਅਗਲੇ ਦਿਨ ਸਰਕਾਰ ਦੀ ਲੋਟ ਲਾਈਟ ਪਿੰਡ ਚੋਟ ਪਿੱਛੇ ਨਾ ਇਹ ਚਲੋ ਸੋਣ ਦਾ ਤਬਾ ਹਾਂ ਤੇ ਰਿਸ਼ਤੇਦਾਰੀ ਦਾ ਮਾਮਲਾ ਹੈ ਸਰ ਸੱਚਾਈ ਜਿਹੜੀ ਹੈ ਮੈਂ ਤੁਹਾਨੂੰ ਦੱਸਦਾ ਹਾਂ ਕਿ ਮੈਂ ਬਾਕੀ ਇਸ ਚੀਜ਼ ਦੀ ਉਮੀਦ ਹੈ ਮੈਂ ਨੌਕਰੀ ਮੈਂ ਨੌਕਰੀ ਰੱਖਿਆ ਨਾ ਬੱਟਾ इस का भी करना है कि नहीं है हां तो तो और बात नहीं है बात कर रही है बाबू हां की गल्या वो पब्लिक दिखाई सारी वो पब्लिक में नहीं बता मैंने मरीज आदमी तो नहीं बात नहीं ਕਿਨਾਂ ਦੇ ਚਾਹੀਏ ਬੱਚਾ ਹਾਂ ਜੀ ਅੱਜ ਉਹਨਾਂ ਦਾ ਸਾਹਮਣਾ ਕਰਵਾਇਆ ਜਿਹੜਾ ਗਾਣਾ ਗੀਤ ਦੀ ਗੋਰੀ ਜਿਹੜੀ ਦਾ ਨਾਮ ਕਰਵਾਇਆ ਉਹ ਲੋਕਾਂ ਇੱਥੇ ਆਪਾਂ ਲਾ ਕੇ ਜਿਹੜੇ ਕਿਹਾ ਸੀ ਉਹਨੇ ਕਿ ਇਹ ਫੇਰ ਪੈ ਜਾਣਾ ਅੱਜ ਅਸੀਂ ਅਜ ਨਾਲੇ ਆਪਣੇ ਪਾਰਟੀ ਦਫ਼ਤਰ ਦੇ ਵਿੱਚ ਜਿਹੜਾ ਉਹ ਜਨਤਾ ਦਾ ਵਾਅਦਾ ਹੈ ਔਰ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਲੋਕਾਂ ਦੇ ਕੰਮਾਂ ਦਾ ਜਿਹੜਾ ਕੰਮ मौके ਤੇ ਹੱਲ ਕਰਨ ਵਾਸਤੇ ਸਾਡੇ ਸਾਡੇ ਅਫਸਰ ਸਹਿਬਾਨ ਐਸਡੀਐਮ ਸਾਹਿਬ ਡੀਪੀ ਸਾਹਿਬ ਐਸਐਚਓ ਸਾਹਿਬ ਐਕਸੀਅਨ ਸਾਹਿਬ ਡੀਓ ਸਾਹਿਬ ਤਸੀਲ ਦਾ ਸਾਡੇ ਅਫਸਰ ਸਾਰੇ ਇਹਨਾਂ ਨੂੰ ਉਭਾਉਂਦਾ ਮਤਲਬ ਇਹ ਹੈ ਕਿ ਜਦੋਂ ਲੋਕ ਆਉਂਦੇ ਰਸਤੇ ਦੇ ਕੰਮ ਜਿਹੜਾ ਗੰਨ ਕਰਦੇ ਆਪਾਂ ਚਾਹੁੰਦੇ ਹਾਂ ਕਿ ਲੋਕਾਂ ਦੇ ਦਫ਼ਤਰਾਂ 'ਤੇ ਧੱਕੇ ਨਾ ਖਾਂ ਲੋਕਾਂ ਦਾ ਕੰਮ ਜਿਹੜਾ ਛੇਤੀ ਤੋਂ ਛੇਤੀ ਹੋ ਜਾਏ ਤਾਂ ਕਰਕੇ ਅਫਸਰ ਸਾਰੇ ਜਿਹੜੇ ਬੈਠੇ ਹੋਏ ਤੋਂ ਜਿੰਨੇ ਵੀ ਲੋਕ ਆ ਰਹੇ ਸਭ ਦਾ ਆਪਾਂ ਕੰਮ ਕਰ ਰਹੇ ਹਾਂ ਸੀਐਮ ਸਾਹਿਬ ਨੇ ਸਖਤ ਦਿੱਤਾ ਕਿ ਆਪਾਂ ਆਪਣੇ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਜਿਹੜਾ ਕੰਮ ਨੇ ਉਹ ਕੋਸੋ ਅੱਗੇ ਵੀ ਇੱਕਦਮ ਆਇਆ ਸੀਗਾ ਅੱਜ ਲਾ ਦੇ ਮੇਰੀ ਕੋਸ਼ਿਸ਼ ਹੁੰਦੀ ਹੈ ਉਹਦਾ ਰੋਜ਼ ਹੀ ਲੋਕ ਆਉਂਦੇ ਆ ਬਹੁਤ ਲੋਕ ਆਉਂਦੇ ਘਰ ਆਉਂਦੇ ਆ ਚਲੋ ਥੋੜਾ ਪੰਜ ਸੱਤ ਦਿਨ ਦਿੱਲੀ ਦੇ ਪਰ ਘਰ ਵੀ ਬਹੁਤ ਆਉਂਦੇ ਆ ਪਰ ਮੈਂ ਅੱਜ ਇੱਥੇ ਦਫ਼ਤਰ 'ਚ ਹਫਤੇ ਬਾਅਦ ਜਿਹੜਾ ਹੁੰਦਾ ਕਿ ਨਾਲ ਅਫਸਰ ਬੈਠ ਜਾਂਦੇ ਤੇ ਲੋਕਾਂ ਦੇ ਮਸਲੇ ਜਿਹੜੇ ਆ ਤੁੰਪਾਲ ਹੋ ਜਾਂਦੇ ਸੋ ਉਹਦੇ ਕਰਕੇ ਅੱਜ ਜਨਤਾ ਦਾ ਬਾਦਲਾ ਇਸ ਤੋਂ ਪਹਿਲਾਂ ਮੀਟਿੰਗ ਵੀ ਕੀਤੀ ਸੀ ਨਗਰੀਆਂ ਦਾ ਵਿਕਾਸ ਕਰਜਾ ਉਹ ਤਾਂ ਟੋਟਲ ਜਿਹੜਾ ਨਾਲੇ ਚ ਵਿਕਾਸ ਤੇ ਕੰਮ ਚੱਲ ਰਿਹਾ ਜਾਂ ਕ੍ਰਾਈਮ 바ਦੇ ਦੂਜੇ ਕਿਤੇ ਸਾਰੀਆਂ 바ਦੇ ਉੱਤੇ ਹੀ ਮੀਟਿੰਗ ਕੀਤੀ ਅਫਸਰ ਨਾਲ ਸਦਾ ਵਿਊ ਕੀਤਾ ਜਿਹੜੇ ਕੰਮ ਅੱਗੇ ਕਰਦੇ ਆ ਉਹਦੇ ਵੀ ਅਸੀਂ ਪਲਾਨ ਆਊਟ ਕੀਤਾ ਵੀ ਕੀ ਕੀ ਮਤਲਬ ਜਿਹੜਾ ਅੱਗੇ ਕੰਮ ਕਰਨਾ ਅਗਲੇ ਜਨ ਵਿੱਚ ਸੋ ਮੀਟਿੰਗ ਵੀ ਬੜੀ ਵਧੀਆ ਹੋਈ ਸਾ ਵੀ ਅਫਸਰਾਂ ਨਾਲ ਬੈਠ ਕੇ ਤੇ ਵੀ ਦੰਪਾ ਗੱਲਬਾਤ ਹੋਈ ਕਿਤਾ। ਹੌਂਸ। ਹੌਂਸ ਵਾਲੇ ਹੌਂਸ ਵਾਲੇ ਦਿਨਾਂ ਤੇ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਇਸ ਸਬੰਧੀ ਨੋਟ ਦੇ ਦੇ। ਪਹਿਲਾਂ ਹੀ ਕਿਸਾਨਾਂ ਤੇ ਸੈਂਟਰ ਦੇ ਵਿਚਕਾਰ ਮਤਭੇਦ ਚੱਲ ਰਿਹਾ। ਨਹੀਂ ਨਹੀਂ ਦੇਖੋ ਗੱਲ ਇਹ ਹੈ ਕਿ ਮੈਂ ਤੇ ਪਹਿਲਾਂ ਵੀ ਕਿਹਾ ਹੀ ਗਿਆ ਕਿ ਮੀਟਿੰਗ ਹੋਣੀ ਚੱਲੀ ਜਾਂਦੀ ਹੈ, ਹੋਣੀ ਚਾਹੀਦੀ ਹੈ। ਪਰ ਬਾਅਦ-ਬਾਅਦ ਮੀਟਿੰਗਾਂ ਕਰੀ ਜਾਂਦਾ ਕੀ ਫਾਇਦਾ? ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਉਹ ਇਹਨਾਂ ਦੇ ਮਸਲੇ ਹੱਲ ਕਰੇ। ਜਦੋਂ ਇੱਕ ਸਿੱਧਾ ਜਿਹਾ ਕੰਮ ਹੈ ਕਿ ਕਿਸਾਨ ਕਹਿੰਦੇ ਕਿ ਐਮਐਸਪੀ ਹੋਣੀ ਚਾਹੀਦੀ ਤੇ ਕੀ ਤੁਸੀਂ ਮੀਟਿੰਗ ਕਰਦੇ ਐਮਐਸਪੀ ਦੋ ਫਸਲਾਂ ਉੱਤੇ ਆਪਾਂ ਬਾਬਾ ਕਿਸਾਨਾਂ ਨੂੰ ਖਰਾਬ ਕਰਦੇ ਲੋਕਾਂ ਨੂੰ ਖਰਾਬ ਕਰਦੇ ਆ ਰੋਡ ਜਿਹੜੀਆਂ ਉਹ ਜਮ ਹੋਈਆਂ ਉਹਨਾਂ ਦਾ ਕੀ ਅਸਰ ਹੀ ਪਬਲਿਕ ਦਾ ਨੁਕਸਾਨ ਹੋ ਗਿਆ ਇੱਕ ਕਰਕੇ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਮੰਗਾਂ ਤੁਰੰਤ ਮੰਜ਼ੂਰ ਹੋਣ ਤੁਹਾਨੂੰ ਜਿਹੜਾ ਪੰਜਾਬ ਸਬੇਕ ਉਹਦੇ ਦੇਸ਼ ਦੇ ਵਿੱਚ ਐਮਐਸਪੀ ਜਿਹੜੀ ਆ ਉਹ ਫਸਲਾਂ ਉੱਤੇ ਦੇਣੀ ਚਾਹੀਦੀ ਹੈ ਮੇਰੀ ਮੰਗਾ ਪੱ ਗੱਲਬਾਤ ਹੋਣੀ ਚੰਗੀ ਗੱਲ ਹੈ ਗੱਲ ਹੋਣੀ ਚਾਹੀਦੀ ਹੈ ਟੇਬਲ ਤੇ ਬੈਠ ਕੇ ਕੋਈ ਮਹਲਾ ਨਹੀਂ ਹੱਲ ਹੋ ਸਕਦਾ ਉਹ ਤਾਂ ਵਧੀਆ ਗੱਲ ਹੈ ਪਰ ਮੇਰਾ ਖਿਆਲ ਸੈਂਟਰ ਦਾ ਬਹੁਤ ਵੱਧ ਉਹਨਾਂ ਦੀ ਗੱਲ ਹੋ ਚੁੱਕੀ ਹੈ ਜਦੋਂ ਪਹਿਲਾਂ ਵੀ ਉਹ ਸਵਾ ਮਹੀਨਾ ਬੈਠੇ ਸੀ ਦਿੱਲੀ ਉਦੋਂ ਵੀ ਕਈ ਬਾਤ ਉਹਨਾਂ ਦੀ ਗੱਲ ਹੋ ਚੁੱਕੀ ਆ ਅੱਛਾ وجہ ਕੀ ਮੰਨਦੇ ਹੋ ਨਹੀਂ ਉਹ ਭਾਜਪਾ ਜਿਹੜੀ ਕਿਸਾਨ ਬੋਦੀ ਹੈ ਪੰਜਾਬ ਬੋਦੀ ਹੈ ਅੰਦੋਲਨ ਚ ਕਿਉਂਕਿ ਜ਼ਿਆਦਾਤਰ ਹਿੱਸਾ ਪੰਜਾਬ ਦੇ ਕਿਸਾਨਾਂ ਦਾ ਤੇ ਭਾਜਪਾ ਮਤਲਬ ਪੰਜਾਬ ਦੇ ਅੰਗੇਸ਼ਟ ਕੰਮ ਕਰੀਆ ਅਹਲੇ ਹਰ ਫੰਡ ਦੇ ਕਰੀਆ ਸੋ ਕਾਲਾਲੇ ਫਲਟ ਦੇ ਇੱਥੇ ਕੋਈ ਧਾਰਮਿਕ ਇਸ਼ੂ ਕੁਛ ਵੀ ਹੈ ਸਭ ਦੇ ਗੱਲ ਇਹ ਬੀਜੇਪੀ ਦਾ ਜਿਹੜਾ ਗਲਤ ਦਵਾਈਆ ਮੋਦੀ ਦਾ ਤੇ ਅਮਿਤ ਸ਼ਾਹ ਦਾ ਜਿਹੜਾ ਹੰਕਾਦੀ ਦਵਾਈਆ ਜਿਹੜਾ ਉਹ ਨੁਕਸਾਨ ਕਰ ਰਿਹਾ ਉਹ ਉਹਨਾਂ ਨੇ ਜਿਹੜੇ ਆਪਣੇ ਖਜ਼ਾਨੇ ਦੇ ਮੂਹਾਂ ਅੰਨ ਦਾਤਾ ਵੱਲ ਖੁੱਲਣ ਦੀ ਬਜਾਏ ਅਬਾਨੀਆਂ ਅਦਾਨੀ ਵੱਲ ਖੋਲੇ ਜਿਹੜੋ ਕਿ ਖੋਲਣਾ ਚਾਹੀਦਾ ਅੰਨ ਦਾਤਾ ਜੇ ਅੰਨ ਦਾਤਾ ਦੇ ਇੰਨੇ ਵੱਡੇ ਮੁਲਕ ਦੇ ਲੋਕਾਂ ਨੂੰ ਰੋਟੀ ਦਿੱਤੀ ਹੈ ਇਸ ਕਰਕੇ ਫਰਕ ਹੀ ਬੜਾ ਹੈ ਭਲਾ ਮੰਤਰੀ ਦੇ ਬੰਦੀ ਦਾ ਦੰਗਿਆ ਉਹ ਮੈਂ ਗੱਲ ਹੀ ਨਹੀਂ ਕਰਦਾ ਤੇ ਜੇ ਸਰਨਾ ਦਾ ਅੰਨ ਦਿੱਤਾ ਨੇ ਸਾਰੇ ਦੇਸ਼ ਨੂੰ ਇਹ ਮਤ ਵਾਸਤੇ ਅੰਨ ਦਿੱਤਾ ਉਹਨਾਂ ਨਾਲ ਆਪਾਂ ਗੱਲ ਵੀ ਨਹੀਂ ਕਰ ਲਈ ਤਿਆਰ ਉਹਨਾਂ ਦੀ ਮੰਗਾ ਮੰਗਨ ਲਈ ਤਿਆਰ ਕਿਉਂਕਿ ਬੇਸਿਕਲੀ ਉਹ ਤਿਆਰ ਕਰਕੇ ਬੈਠੇ ਅੱਗੇ ਇਹਨਾਂ ਨੂੰ ਮਾਰੋ ਅਮੀਰਾਂ ਦਾ ਸਾਥ ਇਸ ਕਰਕੇ ਜਿੰਨਾ ਚਿਰ ਤੱਕ ਸਰਕਾਰਾਂ ਦੇ ਖਜ਼ਾਨਿਆਂ ਦਾ ਮੂੰਹ ਅੰਦਾਜ਼ਾ ਤਾਂ ਨਹੀਂ ਹੋਗਾ ਉਹਨਾਂ ਤੱਕ ਅੰਦਾਜ਼ਾ ਸੜਕਾਂ ਤੇ ਬਹੁਗਾ ਕੋਈ ਨਹੀਂ ਅੰਦਾਜ਼ਾ ਦੀ ਮਤਸਬ ਦੀ ਗੱਲ ਕੀਤੀ ਕਿਸਾਨਾਂ ਨੇ ਕੋੜ ਮੰਗਿਆ ਕਿ ਸਰਜਾ ਮਾਫ ਨਹੀਂ ਕੀਤਾ ਜਾਂਦਾ ਸੈਂਟਰ ਨੇ ਉਸ ਨੂੰ ਅੱਜ ਮੋੜ ਨੂੰ ਰੱਦ ਕਰ ਦਿੱਤਾ ਹੈ ਲੋਕ ਸਭਾ ਦੇ ਵਿੱਚ ਜਵਾਬ ਤਾਂ ਦੇ ਨੇ ਦੱਸਿਆ ਕਿ ਜਿਹੜਾ ਸਰਜਾ ਉਹ ਬਿਲਕੁਲ ਮਾਫ ਨਹੀਂ ਮੈਂ ਤਾਂ ਉਹੀ ਗੱਲ ਕਹਿੰਦਾ ਜੇ ਬੰਨਿਆ ਨਹੀਂ ਦਿਆ ਤਾਂ ਸਦਾਰ ਨਹੀਂ ਹੋ ਸਕਦਾ ਸਰਜਾ ਦਲ ਕਿਉਂ ਨਹੀਂ ਹੋ ਸਕਦਾ ਇਹਨਾਂ ਦਾ ਗੋਸ਼ਤ ਨੂੰ ਪੱਕੇ ਐਸਟੀਬਿਟ ਸ਼ਾਇਦ ਮੈਂ ਗਲਤ ਨਾ ਬੋਲਦਾ ਮੇਰਾ ਖਿਆਲ ਹੈ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਤੇ ਐਸਟੀਮੇਟ ਉਹ 1.5 ਲੱਖ 100 ਕਰੋੜ ਦਾ ਹੋਊਗਾ ਪਰ ਉਹਦਾ ਕਿੱਥੇ ਕਿੰਨਾ ਪੈਸਾ ਲਾ ਕੇ ਕੱਢ ਗਿਓ ਤੁਸੀਂ ਉਹਨਾਂ ਦਾ ਸਦਾ ਕੋਈ ਮਾਫੀ ਕਵੀ ਦਿੰਦੇ ਯਾਰ ਕਿਸਾਨ ਦਾ ਕਿਉਂ ਦੀ ਮਾਫੀ ਕਰਦੇ ਕਿਸਾਨ ਦਾ ਕਦੇ ਮਾਫ ਹੋਣਾ ਚਾਹੀਦਾ ਮੈਂ ਤਾਂ ਆਪ ਕੋਦੇ ਗੱਲਾਂ ਸਹਿਮਤ ਮੈਂ ਤਾਂ ਆਪ ਪੰਜ ਕਿੱਲਾਂ ਦਾ ਕਿਸਾਨ ਆ ਬੈਦ ਕਿਸਾਨੀ ਦਾ ਕਦੇ ਮਾਫ ਹੋਵੇ ਸੈਂਟਰ ਗਵਰਨਮੈਂਟ ਜਦੋਂ ਵੱਡੇ ਧਨਾਂਦਿਆਂ ਦੇ ਕੱਦੇ ਮਾਫੀ ਆਦੀ ਆ ਤੇ ਸਾਡੇ ਕੋਈ ਨਹੀਂ ਮੁਆਫੀ ਕਰਦੇ ਜੀ ਸਾਡੇ ਦਾ ਪਗਾਰ ਦੇ ਕਿਸਾਨ ਦਾ ਕੁਝ ਵੀ ਨਹੀਂ ਉਹਨਾਂ ਦਾ ਕਰਜ਼ਾ ਨਹੀਂ ਜੀ ਸਰ ਸਭ ਪੰਜਾਬ ਦੇ ਕਿਸਾਨ ਹੁੰਦੇ ਚੁੱਕੀ ਦੇ ਹੁੜਾਹਨੇ ਨੂੰ ਹੋਰ ਕਿਧੋ ਦੇ ਹੋ ਸਾਡੇ ਕੋਈ ਨਹੀਂ ਹੁੰਦੇ ਜੀ ਗਲਤ ਇੰਦੀ ਹੈ ਕਿਸਾਨ ਦਾ ਕੋਈ ਨਹੀਂ ਹੁੰਦਾ ਪੰਨਾ ਬਹਿਦਾ ਕਿ ਉਹਨਾਂ ਕੋਈ ਜਵਾਬ ਵੀ ਨਹੀਂ ਲੋਕ ਉਹ ਤੁਸੀਂ ਦੇਖਿਆ ਜਿਹੜਾ ਬੰਦਾ ਵਜਦਾ ਹੈ ਦੇਸ਼ ਦਾ ਉਹ ਵਜਤ ਦੇ ਵਿੱਚ ਕਿਸਾਨੀ ਲਈ ਕੁਝ ਨਹੀਂ ਮਰਕ ਸਾਰੇ ਦੇਸ਼ ਦੇ ਕਿਸਾਨ ਦਾ ਆਦਾ ਹੈ ਕਿ ਟੋਟਲ ਵਜਤ ਦਾ ਅਦਨ ਕਿੰਨੇ ਗੁਣਾ ਜਿਹੜਾ ਕੱਲਾ ਉੱਥੇ ਬਿਹਾਤ ਲੈ ਕੇ ਕਿਉਂਕਿ ਇਲੈਕਸ਼ਨ ਹੈ ਪੰਜਾਬ ਦੇ ਨਾਲ ਲੱਗਦਾ ਪੱਖਪਾਤ ਹੈ ਕੋਈ ਸਪੈਸ਼ ਪੈਕੇਜ ਨਹੀਂ ਕੋਈ ਪੈਕੇਜ ਨਹੀਂ ਦਿੱਤਾ ਸਾਨੂੰ ਕਿਸਾਨਾਂ ਨੂੰ ਜਾਂ ਪੰਜਾਬ ਨੂੰ ਕੋਈ ਬਾਈਟ ਦੇ ਵਿੱਚ ਪੈਕੇਜ ਨਹੀਂ ਮਿਲਿਆ ਦਿੱਲੀ ਨੂੰ ਨਹੀਂ ਦਿੱਤਾ ਜਿੱਥੇ-ਜਿੱਥੇ ਬੀਜੇਪੀ ਦੀ ਵੱਡੀ ਸਰਕਾਰ ਹੈ ਉਹਨਾਂ ਨੂੰ ਕੁਝ ਨਹੀਂ ਦਿੱਤਾ ਆਹ ਤਾਂ ਬੀਜੇਪੀ ਕਰ ਰਹੀ ਹੈ ਕੱਲ ਨੂੰ ਇਲੈਕਸ਼ਨ ਹੋਣ ਜਾ ਰਹੀ ਦਿੱਲੀ ਵਿੱਚ ਕਿਵੇਂ ਦੇਖ ਆਊਗੀ ਆਮਾ ਦੀ ਪਾਰਟੀ ਬੀਜੇਪੀ ਕਾਫੀ ਥੱਕੇ ਚਹੀਏ ਉਹ ਤਾਂ